ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਸਾਂਝ ਵਿਚਾਰ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਅਸੀਂ ਜਾਣਿਆ ਹੈ ਕਿ ਸ੍ਰੀ ਸਹਿਜ ਪਾਠ, ਸਧਾਰਨ ਪਾਠ, ਖੁੱਲ੍ਹਾ ਪਾਠ ਕੀ ਹੁੰਦਾ ਹੈ, ਤੇ ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਸ੍ਰੀ ਸਹਿਜ ਪਾਠ, ਸਧਾਰਨ ਪਾਠ ਕਿਵੇਂ ਕੀਤਾ ਜਾਂਦਾ ਹੈ, ਕੀ ਮਰਿਆਦਾ ਹੈ, ਕਿਸ ਟਾਈਮ ਇਹ ਸਹਿਜ ਪਾਠ ਕੀਤਾ ਜਾਂਦਾ ਹੈ, ਕਦੋਂ ਕਰਨਾ ਹੈ, ਅੱਜ ਦੀ ਵੀਡੀਓ ਵਿੱਚ ਸਮਝਾਂਗੇ। ਤੇ ਵੀਡੀਓ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ। ਜੇ ਚੈਨਲ ਤੇ ਨਵੇਂ ਹੋ, channel subscribe, like, share, comment ਕਰਨ ਦੀ ਕਿਰਪਾਲਤਾ ਕਰਨੀ ਜੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਗੁਰ ਪਿਆਰਿਓ, ਅਸੀਂ ਸਮਝਿਆ ਸੀ ਕਿ ਸ੍ਰੀ ਸਹਿਜ ਪਾਠ ਸਾਧਾਰਨ ਪਾਠ ਕੀ ਹੁੰਦਾ ਹੈ। ਸ੍ਰੀ ਸਹਿਜ ਪਾਠ ਸਾਧਾਰਨ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੌਲੇ ਹੌਲੇ ਸਹਿਜੇ ਸਹਿਜੇ ਇੱਕ ਅੰਗ, ਦੋ ਅੰਗ, ਚਾਰ ਅੰਗ, ਦਸ ਅੰਗ ਹਰ ਰੋਜ਼ ਕਰਦਿਆਂ ਕਰਦਿਆਂ ਪੂਰੀ ਬਾਣੀ ਨੂੰ ਪੜ੍ਹਨਾ, ਸਮਝਣਾ, ਬੜੇ ਪਿਆਰ ਦੇ ਨਾਲ ਸਾਰੀ Gurbani ਦਾ ਪਾਠ ਕਰਨਾ, ਇੱਕ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਸਾਰੇ ਪਾਠ ਨੂੰ ਹੌਲੇ ਹੌਲੇ ਸਹਿਜੇ ਸਹਿਜੇ ਕਰਨਾ, ਬਿਨਾਂ ਕਿਸੇ ਪਾਬੰਦੀ ਤੋਂ, ਬਿਨਾਂ ਕਿਸੇ ਟਾਈਮ ਦੀ ਪਾਬੰਦੀ ਤੋਂ ਕਰਨਾ ਸਹਿਜ ਪਾਠ ਕਿਹਾ ਜਾਂਦਾ ਹੈ। ਜੇਕਰ ਆਪ ਜੀ ਦਾ ਮਨ ਬਣਿਆ ਹੈ ਕਿ ਮੈਂ ਵੀ ਸਹਿਜ ਪਾਠ ਕਰਨਾ ਹੈ, ਤੇ ਆਪ ਜੀ ਬੜੇ ਭਾਗਾਂ ਵਾਲੇ ਹੋ। ਗੁਰੂ ਸਾਹਿਬ ਜੀ ਦੀ ਆਪ ਜੀ ਉੱਤੇ ਕਿਰਪਾ ਹੋਈ ਹੈ, ਮਿਹਰ ਹੋਈ ਹੈ। ਤੇ ਗੁਰ ਪਿਆਰਿਓ, ਸਹਿਜ ਪਾਠ ਆਰੰਭ ਕਰਨ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਕਿਸੇ ਵੀ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਹੈ। ਗੁਰਮੁਖੀ ਭਾਸ਼ਾ ਦਾ ਹੋਵੇ, ਹਿੰਦੀ ਦਾ ਹੋਵੇ, ਅੰਗਰੇਜ਼ੀ ਦਾ ਹੋਵੇ, ਕਿਸੇ ਵੀ ਭਾਸ਼ਾ ਦਾ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਸਾਨੂੰ ਥੋੜ੍ਹਾ ਬਹੁਤ ਪੜ੍ਹਨਾ ਲਿਖਣਾ ਆਉਣਾ ਚਾਹੀਦਾ ਹੈ। ਗੁਰ ਪਿਆਰਿਓ, ਜਦੋਂ ਅਸੀਂ ਸ੍ਰੀ ਸਹਿਜ ਪਾਠ ਆਰੰਭ ਕਰਦੇ ਹਾਂ ਤੇ ਗੁਰ ਪਿਆਰਿਓ, ਸ੍ਰੀ ਸਹਿਜ ਪਾਠ ਆਰੰਭ ਕਰਨ ਤੋਂ ਪਹਿਲਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਉਪਰੰਤ ਗੁਰੂ ਸਾਹਿਬ ਜੀ ਦੇ ਸਨਮੁਖ ਬਹਿ ਕੇ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਹਿ ਕੇ ਆਨੰਦ ਸਾਹਿਬ ਜੀ ਦੀਆਂ ਪਹਿਲੀ ਪੰਜ ਪੌੜੀਆਂ, ਅਖੀਰਲੀ ਇੱਕ ਪੌੜੀ ਅਤੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਵਾਲਾ ਸ਼ਲੋਕ, ਇਹ ਇਸ ਦਾ ਪਾਠ ਕਰਕੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਸਨਮੁਖ ਖੜੇ ਹੋ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਨੀ ਹੈ ਕਿ ਗੁਰੂ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਸਦਕਾ ਸ੍ਰੀ ਸਹਿਜ ਪਾਠ ਆਰੰਭ ਕਰਨ ਦੀ ਆਪ ਜੀ ਆਗਿਆ ਬਖਸ਼ੋ। ਦਾਸ ਨੂੰ ਸੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਦੀ ਸਮਰੱਥਾ ਬਖਸ਼ੋ। ਗੁਰੂ ਸਾਹਿਬ ਅੱਗੇ ਪੂਰੀ ਅਰਦਾਸ ਕਰਕੇ ਸਹਿਜ ਪਾਠ ਸਾਹਿਬ ਜੀ ਦੀ, ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆਂ ਬਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਹੁਕਮਨਾਮਾ ਲੈਣਾ ਹੈ, ਗੁਰੂ ਪਾਤਸ਼ਾਹ ਜੀ ਦਾ ਮੁਖਵਾਕ ਲੈਣਾ ਹੈ। ਮੁਖਵਾਕ ਲੈਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਅੰਗ ਤੋਂ ਸ੍ਰੀ ਸਹਿਜ ਪਾਠ ਸਾਹਿਬ ਆਰੰਭ ਕਰਨਾ ਹੈ। ਘੱਟ ਤੋਂ ਘੱਟ ਸ਼ੁਰੂ ਦੇ ਵਿੱਚ japji sahib ਜੀ ਦੀ ਪੰਜ ਪੌੜੀਆਂ ਦਾ ਪਾਠ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਆਪ ਜੀ japji sahib ਪੂਰਾ ਕਰ ਲੈਂਦੇ ਹੋ ਤਾਂ ਬਹੁਤ ਚੰਗਾ ਹੈ, ਪਰ ਜੇ ਕਿਸੇ ਕਾਰਨ ਵਸ ਤੁਸੀਂ japji sahib ਜੀ ਦਾ ਪੂਰਾ ਪਾਠ ਨਹੀਂ ਕਰ ਸਕਦੇ ਤਾਂ japji sahib ਜੀ ਦੀ ਪਹਿਲੀ ਪੰਜ ਪੌੜੀਆਂ ਦਾ ਪਾਠ ਤਾਂ ਕਰਨਾ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਫਤਿਹ ਬੁਲਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾਇਆ ਜਾਵੇ, ਸੰਗਤ ਵਿੱਚ ਵਰਤਾਇਆ ਜਾਵੇ। ਜੇ ਸੰਗਤ ਨਹੀਂ ਹੈ ਤਾਂ ਵੀ ਕੋਈ ਗੱਲ ਨਹੀਂ। ਤੇ ਇਸ ਤਰ੍ਹਾਂ ਆਪ ਜੀ ਦਾ ਸ੍ਰੀ ਸਹਿਜ ਪਾਠ ਸਾਹਿਬ ਆਰੰਭ ਹੋ ਜਾਂਦਾ ਹੈ। ਸਹਿਜ ਪਾਠ ਸਾਹਿਬ ਕਰਨ ਆਰੰਭ ਕਰਨ ਦਾ ਜੋ ਸਮਾਂ ਹੈ ਉਹ ਆਪ ਜੀ ਕਦੇ ਵੀ ਦਿਨ ਵਿੱਚ ਕਦੇ ਵੀ ਸਹਿਜ ਪਾਠ ਸਾਹਿਬ ਆਰੰਭ ਕਰ ਸਕਦੇ ਹੋ। ਸਵੇਰੇ ਆਰੰਭ ਕਰ ਸਕਦੇ ਹੋ, ਦੁਪਹਿਰ ਨੂੰ ਆਰੰਭ ਕਰ ਸਕਦੇ ਹੋ, ਸ਼ਾਮੀ ਆਰੰਭ ਕਰ ਸਕਦੇ ਹੋ, ਸ਼ਾਮਾਂ ਵੇਲੇ ਰਾਤ ਨੂੰ ਵੀ ਆਰੰਭ ਕਰ ਸਕਦੇ ਹੋ। ਤੇ ਸਹਿਜ ਪਾਠ ਆਪ ਜੀ ਨੇ ਕਦੋਂ ਕਰਨਾ ਹੈ, ਕਿਸ ਟਾਈਮ ਕਰਨਾ ਹੈ, ਇਸ ਦੀ ਵੀ ਕੋਈ ਪਾਬੰਦੀ ਨਹੀਂ ਹੈ ਕਿ ਆਪ ਜੀ ਨੇ ਇਸ ਟਾਈਮ ਤੋਂ ਲੈ ਕੇ ਇਸ ਟਾਈਮ ਤੱਕ ਹੀ ਸਹਿਜ ਪਾਠ ਕਰਨਾ ਹੈ। ਸਹਿਜ ਪਾਠ ਆਪ ਜੀ ਸਵੇਰੇ ਕਰ ਸਕਦੇ ਹੋ, ਦੁਪਹਿਰ ਨੂੰ, ਰਾਤ ਨੂੰ, ਅੰਮ੍ਰਿਤ ਵੇਲੇ ਕਦੇ ਵੀ ਕਰ ਸਕਦੇ ਹੋ। ਜਦੋਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆਂ ਬਹਿਣਾ ਹੈ ਤਾਂ ਸੁਚੇਤ ਹੋ ਕੇ, ਸਾਵਧਾਨ ਹੋ ਕੇ ਸਹਿਜ ਪਾਠ ਕਰਨਾ ਹੈ। ਬਹੁਤ ਚੰਗਾ ਹੋਵੇਗਾ ਜੇਕਰ ਸਹਿਜ ਪਾਠ ਆਪ ਜੀ ਬੋਲ ਬੋਲ ਕੇ ਕਰਦੇ ਹੋ ਬੜੇ ਪਿਆਰ ਦੇ ਨਾਲ, ਬਹੁਤ ਚੰਗਾ ਹੋਵੇਗਾ। ਤੇ ਬੋਲਣ ਵਿੱਚ ਵੀ ਕੋਈ ਸਰੀਰਕ ਪ੍ਰੋਬਲਮ ਹੈ ਤਾਂ ਮਨ ਦੇ ਮਨ ਵਿੱਚ ਵੀ ਤੁਸੀਂ ਸਹਿਜ ਪਾਠ ਕਰ ਸਕਦੇ ਹੋ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਜਦੋਂ ਵੀ ਸਹਿਜ ਪਾਠ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗਾਂ ਨੂੰ ਬੜੇ ਪਿਆਰ ਦੇ ਨਾਲ ਬਦਲਣਾ ਹੈ।
ਕੋਈ ਕਾਹਲੀ ਨਹੀਂ ਕਰਨੀ, ਕੋਈ ਛੇਤੀ ਨਹੀਂ ਕਰਨੀ। ਸੋ ਗੁਰ ਪਿਆਰਿਓ, ਇਸ ਤਰ੍ਹਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਹਿਜ ਪਾਠ ਕਰ ਸਕਦੇ ਹਾਂ। ਅਗਲੀ ਵੀਡੀਓ ਦੇ ਵਿੱਚ ਆਪ ਜੀ ਦੇ ਲਈ ਸਹਿਜ ਪਾਠ ਬਾਰੇ ਹੋਰ ਜਾਣਕਾਰੀਆਂ ਲੈ ਕੇ ਆਵਾਂਗੇ। ਸੋ ਇਹ ਵੀਡੀਓ ਦੋਸਤਾਂ ਦੇ ਨਾਲ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ, ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਜਾਵੇਗਾ, Gurbani ਦੇ ਨਾਲ ਜੁੜ ਜਾਵੇਗਾ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਨ ਦੀ ਕਿਰਪਾਲਤਾ ਕਰਨੀ ਜੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।